ਦੇ ਹਲਕਾ ਪੂਰਬੀ ਵਾਰਡ ਨੰਬਰ 5 ਔਰ 6 ਦੇ ਵਿੱਚ ਪਹੁੰਚੇ ਹਾਂ, ਜਿੱਥੇ ਪੰਜਾਬ ਸਰਕਾਰ ਵੱਲੋਂ ਮੁਹਿੰਮ ਦੇ ਤਹਿਤ ਅੱਜ ਕੈਂਪ ਲੱਗਿਆ ਵਾ, ਸਰਕਾਰ ਆਪ ਦੇ ਦੁਆਰ। ਤਸਵੀਰ ਤੁਹਾਡੇ ਸਾਹਮਣੇ ਆ, ਬਿਲਕੁਲ ਦੇਖ ਸਕਦੇ ਆ ਲੁਧਿਆਣਾ।
Audio Jungle. Audio Jungle. Audio Jungle.
Sir, ਅੱਜ ਜਿਹੜਾ ਕੈਂਪ ਲੱਗਿਆ ਵਾ, ਕਿਹੜੇ ਕਿਹੜੇ ਕੰਮ ਹੋ ਰਹੇ ਤੁਹਾਡੇ ਵੱਲੋਂ?
ਹਾਂਜੀ। ਸਰ, ਮੇਰਾ ਨਾਮ ਨਰਿੰਦਰ ਸਿੰਘ ਤੇ ਡੈਜੀਨੇਸ਼ਨ ਮੇਰਾ ਏਲਮ ਹੈ ਜੀ। ਤੇ ਇਹ ਜਿਹੜਾ ਕੈਂਪ ਲੱਗਾ ਹੈ ਆਪਕੀ ਸਰਕਾਰ ਆਪਕੇ ਦੁਆਰ, ਇੱਥੇ ਅੱਜ ਮਤਲਬ ਕੋਈ ਵੀ ਸਮੱਸਿਆ, ਕੋਈ ਵੀ ਰਿਗਾਰਡਿੰਗ, ਮਤਲਬ ਜਿਵੇਂ ਬਿੱਲ ਮਾਫੀ ਤੇ ਮਤਲਬ ਕੋਈ ਵੀ ਬਿਜਲੀ ਦਾ ਕੰਮ ਤੇ ਕੋਈ ਆਧਾਰ ਕਾਰਡ, ਕੋਈ ਮਤਲਬ ਵੋਟਰ ਕਾਰਡ, ਸਾਰੇ ਮਤਲਬ ਸਮੱਸਿਆ ਦਾ ਹੱਲ ਹੋ ਰਿਹਾ ਅੱਜ।
ਅੱਛਾ ਜੀ। ਹਾਂਜੀ।
ਹਾਂਜੀ।
ਜਿਹੜੇ ਬਿੱਲ ਕਈ ਲੱਗ ਕੇ ਜ਼ਿਆਦਾ ਆ ਜਾਂਦੇ ਆ, ਉਹ ਵੀ ਸਹੀ ਹੋ ਜਾਂਦੇ ਆ?
ਨਹੀਂ, ਲੱਗ ਕੇ ਸਰ ਮਤਲਬ ਉਹ ਚੈਕਿੰਗ ਕਰਾ ਦਾਂਗੇ ਅਸੀਂ, ਜਿਹੜਾ ਲੱਗ ਕੇ ਆਏਗਾ ਮਤਲਬ ਸਾਰੀ ਰਿਪੋਰਟ ਹੁੰਦੀ ਐਕਚੁਅਲ ਤੁਹਾਨੂੰ ਸਹੀ ਰਿਪੋਰਟ ਦੇ ਦਾਂਗੇ।
ਜਿਹੜਾ ਨਵਾਂ ਮੀਟਰ ਅਪਲਾਈ ਕਰਦੇ ਹੋ, ਕਿੰਨੀ ਦੇਰ ਚ ਲੱਗ ਜਾਂਦਾ ਜੀ?
ਨਵਾਂ ਮੀਟਰ ਮੈਕਸਿਮਮ 1.5 ਮਹੀਨੇ ਦੇ ਅੰਦਰ ਅੰਦਰ ਲੱਗ ਜਾਂਦਾ ਜੀ।
ਤੇ ਜਿਹੜਾ ਹਾਂਜੀ ਹਾਂਜੀ ਹਾਂਜੀ, ਉਹਨਾਂ ਦਾ ਕੀ ਪ੍ਰੋਸੈਸ ਹੁੰਦਾ ਤੇ ਕਿੰਨੀ ਦੇਰ ਚ ਫਾਰਮ ਭਰ ਕੇ ਕਿੰਨੀ ਦੇਰ?
LSMS ਜੀ। ਹਾਂਜੀ। ਉਹ ਵੀ ਸਰ 1.5-2 ਮਹੀਨੇ ਦਾ ਪ੍ਰੋਸੈਸ ਹੁੰਦਾ ਜੀ।
1.5-2 ਮਹੀਨੇ ਚ ਲੱਗ ਜਾਂਦੇ ਜੀ ਉਹ?
ਹਾਂਜੀ, ਮਤਲਬ ਬੜੀ ਫਾਸਟ PSPCL ਇੱਕ ਇਹੋ ਜਿਹਾ ਮਹਿਕਮਾ ਹੈ ਜਿਹੜਾ ਸਭ ਤੋਂ ਫਾਸਟ ਸਰਵਿਸ ਦਿੰਦਾ ਜੀ।
ਸਰ, ਜਿੱਦਾਂ ਇਹ ਆਪਣਾ ਹਲਕਾ ਪੂਰਬੀ ਦਾ ਕੰਮ ਆ, ਅੱਧਾ ਚੁੰਗੀ ਦੇ ਏਰੀਆ ਬਾਹਰ ਪੈ ਜਾਂਦਾ ਵਾ, ਇਹਦਾ ਕੋਈ ਚੱਕਰ ਤਾਂ ਨਹੀਂ ਵਿੱਚ ਟਾਈਮ?
ਹਾਂ, ਨਹੀਂ ਸਰ, ਹੈਗਾ ਅਜੇ, ਮਤਲਬ ਹਜੇ ਜਿਹੜਾ ਆਪਣਾ ਮਤਲਬ ਜਿਹੜਾ NOC ਵਾਲਾ ਹੈਗਾ, ਮਤਲਬ ਸਰਕਾਰ ਨੇ ਤੇ ਲਾਗੂ ਕਰਤਾ, ਹਜੇ ਮਹਿਕਮੇ ਨੂੰ ਕੋਈ ਨੋਟਿਸ ਨਹੀਂ ਆਇਆ, ਹਜੇ ਕੋਈ ਨੋਟੀਫਿਕੇਸ਼ਨ ਨਹੀਂ ਆਇਆ।
ਨੋਟੀਫਿਕੇਸ਼ਨ ਆਇਆ ਨਹੀਂ ਹਜੇ ਸਰਕਾਰ ਵੱਲੋਂ?
ਜਿੱਦਣ ਮਹਿਕਮੇ ਨੂੰ ਨੋਟੀਫਿਕੇਸ਼ਨ ਆ ਗਿਆ, ਉਦਣ ਮਤਲਬ NOC ਦੀ ਜ਼ਰੂਰਤ ਨਹੀਂ, ਇੱਦਾਂ ਹੀ ਮੀਟਰ ਅਪਲਾਈ ਹੋ ਜਾਣਗੇ ਜੀ।
ਉਸ ਤੋਂ ਬਾਅਦ ਇਹ ਨਾਲ ਅਪਲਾਈ ਹੋਣ।
ਹਾਂਜੀ।
ਕਿੰਨੇ ਕੁ ਲੋਕ ਸਵੇਰ ਦੇ ਇੱਥੇ ਆ ਗਏ ਤੁਹਾਡੇ ਕੋਲ?
ਇੱਥੇ ਸਵੇਰ ਦੇ ਸਾਡੇ ਕੋਲ ਘੱਟੋ ਘੱਟ ਮਤਲਬ 40 ਤੋਂ 50 ਲੋਕ ਆ ਗਏ ਨੇ ਜਿਹੜੇ ਮਤਲਬ।
ਕੰਮ ਕਰਾ ਕੇ ਆ ਗਏ ਹੋਏ ਨੇ ਕੰਮ ਉਹਨਾਂ ਦੇ ਪੂਰੇ?
ਹਾਂਜੀ, ਸਾਡੇ। ਹਾਂਜੀ, ਮਤਲਬ ਹਜੇ ਤੇ ਨੋਟ ਕਰ ਰਹੇ ਹਾਂ ਜੀ, ਬਾਕੀ ਜਿੱਦਾਂ ਹੋਊਗੇ ਉਹਨਾਂ ਨੂੰ ਫੋਨ ਜਾਣਗੇ, ਅਸੀਂ ਮਤਲਬ ਹੱਲ ਕਰਾਂਗੇ।
ਅੱਛਾ ਜੀ,
ਕਰਵਾਏ ਨੇ ਹੁਣ ਤੱਕ ਲੋਕਾਂ ਨੇ?
ਹੁਣ ਦੇ ਬਿੱਲ ਮਾਫੀ ਆ ਜੀ, ਮਤਲਬ ਹੋਰ ਮੀਟਰ ਜਿਹੜੇ ਸੜੇ ਸੁੜੇ ਆ, ਮਤਲਬ ਉਹਨਾਂ ਦਾ ਸਾਰਾ ਕੰਮ ਕਰਾ ਰਹੇ ਹਾਂ ਜੀ। ਹਾਂਜੀ, ਓਕੇ।
ਠੀਕ ਹੈ ਜੀ, ਧੰਨਵਾਦ। ਮਾਨਯੋਗ ਐਮਐਲਏ ਸਾਹਿਬ ਵੱਲੋਂ ਜਿਹੜਾ ਕੈਂਪ ਲਗਾਇਆ ਗਿਆ ਵਾ,
ਪਹਿਲਾਂ ਤਾਂ ਮੈਂ ਤੁਹਾਡਾ ਸਾਰੇ ਪੱਤਰਕਾਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਵਾਂ, ਜਿਹੜੇ ਤੁਸੀਂ ਇੱਥੇ ਵਿਰਾਜਮਾਨ ਹੋ ਕੇ ਇਹ ਉਪਰਾਲਾ ਕੀਤਾ ਵਾ ਵੀ ਜਿਹੜਾ ਇਹ ਕੈਂਪ ਲਾਇਆ ਗਿਆ ਵਾ, ਲੋਕਾਂ ਤੱਕ ਤੁਸੀਂ ਸੁਨੇਹਾ ਪਹੁੰਚਾ ਰਹੇ ਹੋ। ਤੇ ਮੈਂ ਖਾਸ ਕਰ ਆਪਣੇ ਸਤਿਕਾਰਯੋਗ ਸਾਡੇ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦੀ ਰਹਿਨੁਮਾਈ ਹੇਠਾਂ ਜਿਹੜਾ ਅੱਜ ਇਹ ਕੈਂਪ ਲੱਗਿਆ ਗਿਆ ਵਾ, ਲੋਕਾਂ ਦੀਆਂ ਜੋ ਮੁਸ਼ਕਲਾਂ ਸੀਗੀਆਂ, ਕੋਈ ਕਿਸੇ ਦਾ ਜਾਤੀ ਸਰਟੀਫਿਕੇਟ ਸਾਈਨ ਕਰਾਉਣਾ, ਕੋਈ ਇੰਤਕਾਲ ਵਗੈਰਾ ਕਰਾਉਣਾ, ਉਹਨਾਂ ਨੂੰ ਪਟਵਾਰਖਾਨੇ ਜਾ ਕੇ ਕਈ ਦਿੱਕਤਾਂ ਪਰੇਸ਼ਾਨੀਆਂ ਦੇਖਣੀਆਂ ਪੈਂਦੀਆਂ ਸੀ, ਉਹ ਅੱਜ ਇਹਨਾਂ ਦੇ ਘਰ ਦੇ ਵਿੱਚ ਬੈਠੇ ਹੀ ਇਹ ਹੱਲ ਹੋ ਰਿਹਾ ਵਾ। ਅਸੀਂ ਸਰਕਾਰ ਦਾ ਤੇ ਆਪਣੇ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਮੈਂ ਖਾਸ ਕਰ ਪਟਵਾਰੀਆਂ ਸਾਹਿਬਾਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਬੈਠੇ ਉਪਰਾਲਾ ਬਹੁਤ ਵਧੀਆ ਕੀਤਾ ਹੋਇਆ ਵਾ ਵੀ ਇਹ ਆਪਣਾ ਕੰਮ ਬਖੂਬੀ ਨਾਲ ਨਿਭਾ ਰਹੇ ਨੇ।
ਜੇ ਗੱਲ ਕਰੀਏ ਜਿਹੜੇ ਪਹਿਲੇ ਪਟਵਾਰੀ ਸੀ ਹਲਕਾ ਪੂਰਬੀ ਦੇ ਕੰਮ ਵਾਲੇ ਲੋਕ ਕੰਮ ਕਰਾਉਣ ਜਾਂਦੇ ਸੀ, ਉਹ ਗੇੜੇ ਕੱਢ ਕੱਢ ਜੁੱਤੀਆਂ ਘਰ ਦਿੰਦੇ ਸੀ ਉਹਨਾਂ ਦੀਆਂ।
ਸਰਕਾਰ ਨੇ ਇਹੀ ਚੀਜ਼ ਨੂੰ ਦੇਖਦੇ ਹੋਏ ਉਪਰਾਲਾ ਘਰ ਦੇ ਵਿੱਚ, ਲੋਕਾਂ ਦੇ ਘਰ ਦੇ ਵਿੱਚ ਆਪ ਦੀ ਸਰਕਾਰ ਆਪ ਕੇ ਦਰਬਾਰ ਤਾਈਓ ਇਹ ਰੱਖਿਆ ਗਿਆ ਵਾ, ਤਾਂ ਕਿ ਜਿਹੜਾ ਲੋਕਾਂ ਦਾ ਕੰਮ ਆ ਉਹ ਲੋਕਾਂ ਦੇ ਘਰ ਦੇ ਵਿੱਚ ਬੈਠ ਕੇ ਇਹ ਕੰਮ ਹੋਇਆ ਜਾਵੇ।
ਇਹ ਕੈਂਪ ਇੱਦਾਂ ਹੀ ਚੱਲਦੇ ਰਹਿਣਗੇ ਸਰ?
ਹਾਂਜੀ, ਜ਼ਰੂਰ ਜੀ, ਜਦ ਤੱਕ ਮਤਲਬ ਕਿ ਪਰਮਾਤਮਾ ਨੇ ਚਾਹਿਆ ਤਦ ਤੱਕ, ਮਤਲਬ ਕਿ ਸਰਕਾਰ ਰਹੀ ਤਦ ਤੱਕ ਆਪਾਂ ਇਹ ਕੰਮ ਉਪਰਾਲਾ ਚੱਲਦਾ ਰਹੂਗਾ
ਸਰ, ਉਰੇ ਜਿਹੜਾ ਤੁਸੀਂ ਸਾਰਾ ਅਰੇਂਜ ਕੀਤਾ ਹੈ, ਇੱਥੇ ਤੁਸੀਂ ਨੈੱਟ ਦੀ, ਵਾਈਫਾਈ ਦੀ ਅਰੇਂਜਮੈਂਟ ਨਹੀਂ ਕੀਤੀ।
ਜੀ।
ਮਸ਼ੀਨਾਂ ਅੱਧ ਤੋਂ ਵੱਧ ਬੰਦ ਪਈਆਂ ਨੇ।
ਦੇਖੋ ਜੀ, ਜਿਹੜਾ ਨੈੱਟ ਦਾ ਜੀ ਉਹ ਦੇਖੋ ਇੱਕ ਬੇਸਮੈਂਟ ਹੋਣ ਕਰਕੇ ਜਿਹੜਾ ਨੈੱਟ ਦਾ ਉਹ ਹੈਗਾ, ਨੈਟਵਰਕ ਦਾ ਇਸ਼ੂ ਆਇਆ ਹੋਇਆ ਵਾ। ਲੇਕਿਨ ਚਲੋ ਆ ਫਸਟ ਕੈਂਪ ਸੀਗਾ ਇੱਥੇ ਇਸ ਵਾਰਡ ਦੇ ਵਿੱਚ, ਅਗਲੀ ਵਾਰੀ ਨੈਕਸਟ ਜਿਹੜੀ ਜਿਹੜੀ ਕਮੀਆਂ ਉਹਨੂੰ ਦੂਰ ਕੀਤਾ ਜਾਊਗਾ, ਉਹਨੂੰ ਦੇਖਿਆ ਜਾਊਗਾ
ਸਰ, ਤੁਸੀਂ ਤਾਂ ਕਹਿਤਾ ਵੀ ਇਹ ਪਹਿਲਾ ਕੈਂਪ ਹੈ, ਬਟ ਇਹ ਹੈ ਕਿ ਮੁਲਾਜ਼ਮ ਜਿਸ ਹਿਸਾਬ ਨਾਲ ਕਹਿ ਰਹੇ ਹੋ ਵੀ 43 ਸਕੀਮਾਂ ਦੇ 43 ਜਿਹੜੇ ਹੈ ਉਹ ਅਫਸਰ ਸਾਹਿਬਾਨ ਬੈਠੇ ਨੇ, ਬਟ ਉਰੇ 43 ਸਕੀਮਾਂ ਦੇ 43 ਅਫਸਰ ਸਾਹਿਬਾਨ ਨਜ਼ਰ ਨਹੀਂ ਆ ਰਹੇ।
ਜੀ। ਇੱਦਾਂ ਤਾਂ ਹੈ ਨਹੀਂ ਗਾ ਜੀ, ਜੇ ਕੋਈ ਆ ਨਹੀਂ ਰਿਹਾ, ਜੇ ਕੋਈ ਦਿੱਕਤ ਪਰੇਸ਼ਾਨੀ ਆ ਦੱਸੋ, ਅਸੀਂ ਤਾਂਹੀਓ ਲੋਕਾਂ ਦੀ ਸੇਵਾ ਵਾਸਤੇ ਇੱਥੇ ਬੈਠੇ ਆ ਜੀ। ਐਮਐਲਏ ਸਾਹਿਬ ਸਭ ਸਪੈਸ਼ਲ ਆਪ ਵਿਜ਼ਿਟ ਕਰਕੇ ਗਏ ਇਸ ਚੀਜ਼ ਲਈ। ਹਾਂਜੀ।
ਨੇਤਾ ਜੀ ਬੋਲੀ ਜਾਂਦੇ, ਉਹਦਾ ਗੱਲ ਕਰਾ ਲੈਣਾ। ਹਾਂਜੀ, ਅੱਜ ਇਹ ਕੈਂਪ ਲੱਗਿਆ ਵਾ ਤੇ ਸੇਵਾ ਨਿਭਾ ਰਹੇ ਹੋ, ਕਿਹੜੇ ਕਿਹੜੇ ਕੰਮ ਹੋ ਰਹੇ ਇੱਥੇ?
ਅਸੀਂ ਜਨਮ ਤੇ ਮੌਤ ਸਰਟੀਫਿਕੇਟ ਬਣਾ ਰਹੇ ਹਾਂ ਜੀ ਇੱਥੇ।
ਕੈਮਰੇ
ਜਨਮ ਤੇ ਮੌਤ ਸਰਟੀਫਿਕੇਟਾਂ ਦਾ ਇਹ ਕੈਂਪ ਲੱਗਿਆ ਜੀ ਸਾਡੇ ਵੱਲੋਂ ਨਗਰ 9 ਵਜੇ ਤੋਂ ਸਵੇਰੇ ਲੱਗਿਆ ਜੀ।
ਕਿੰਨੇ ਵਜੇ ਦਾ ਕੈਂਪ ਲੱਗਿਆ ਜੀ? ਸਵੇਰੇ 9 ਤੋਂ ਕਿੰਨੇ ਵਜੇ ਤੱਕ ਹੈਗਾ?
ਹਾਂਜੀ, ਅਸੀਂ ਜਿੰਨਾ ਚਿਰ ਲੋਕ ਪਬਲਿਕ ਹੈ ਆਈ ਜਾਊਗੀ, ਅਸੀਂ ਕਰੀ ਜਾਣਾ ਜੀ ਕੰਮ।
ਕਿੰਨੇ ਕੁ ਲੋਕ ਸਵੇਰ ਦੇ ਆ ਚੁੱਕੇ ਇੱਥੇ?
ਸਵੇਰ ਦੇ ਲਗਭਗ 400 ਤੋਂ 500 ਬੰਦਾ ਆ ਚੁੱਕਿਆ ਜੀ ਸਾਰੇ ਟੋਟਲ ਕੈਂਪ ਦੇ ਵਿੱਚ।
ਜਿੱਦਾਂ ਕੈਂਪ ਤੁਸੀਂ ਲਾ ਰਹੇ ਆ, ਆਉਣ ਵਾਲੇ ਦਿਨਾਂ 'ਚ ਕੈਂਪ ਲਗਾਤਾਰ ਲੱਗਣਗੇ?
ਹਾਂਜੀ, ਲਗਾਤਾਰ ਹੀ ਲੱਗ ਰਹੇ ਨੇ ਜੀ।
ਕਈ ਵਾਰ ਲੋਕ ਉੱਥੇ ਨਹੀਂ ਜਾ ਸਕਦੇ ਕੈਂਪਾਂ 'ਚ, ਉਹਨਾਂ ਦਾ ਕੰਮ ਕਰ ਰਹੇ ਸਾਰਿਆਂ ਦਾ, ਤੇ ਅੱਜ ਨਾਲ ਦੀ ਨਾਲ ਆਨਲਾਈਨ ਹੋ ਰਿਹਾ।
ਹਾਂਜੀ, ਨਾਲ ਦੀ ਨਾਲ ਕੰਮ ਹੋ ਰਿਹਾ। ਜਿਹੜਾ ਕੋਈ
ਅੱਛਾ ਸਰ, ਇੱਕ ਮੈਨੂੰ ਹੋਰ ਦੱਸੋ ਕਿ ਜਿਹੜਾ ਇਹ ਜਨਮ ਸਰਟੀਫਿਕੇਟ ਜਾਂ ਮੌਤ ਸਰਟੀਫਿਕੇਟ ਆਪਾਂ ਬਣਾ ਕੇ ਦਿੰਦੇ ਹਾਂ, ਇਹ ਕਿੰਨੇ ਕੁ ਦਿਨਾਂ ਤੱਕ ਬਣ ਕੇ ਆ ਜਾਂਦਾ ਹੈ?
ਜਿਹੜੇ ਇੱਥੇ ਅਪਲਾਈ ਹੁੰਦੇ ਆ, ਉਹ ਤਾਂ ਜਦੇ ਬਣਾਉਂਦੇ ਆ। ਜੇ ਗੌਰਮੈਂਟ ਦੇ ਇੰਸਟਰਕਸ਼ਨ, ਜਿਹੜਾ ਅਪਲਾਈ ਕਰਦਾ ਉਹਨੂੰ 15 ਦਿਨ ਦਾ ਟਾਈਮ ਹੁੰਦਾ ਜੀ।
ਤੇ ਜਿਹੜੇ ਉਰੇ ਹੋ ਰਹੇ ਆ, ਉਹ ਕਿੰਨੇ ਦਿਨਾਂ 'ਚ ਹੋ ਜਾਣਗੇ?
ਇਹ ਨਾਲ ਦੀ ਨਾਲ ਕਰੀ ਜਾ ਰਹੇ ਜੀ, ਇਹ ਤਾਂ ਨਾਲ ਦੀ ਨਾਲ।
ਨਾਲ ਦੇ ਨਾਲ? ਪਰ ਸਰ, ਜਦੋਂ ਬੰਦਾ ਡਿਪਾਰਟਮੈਂਟ 'ਚ ਜਾਂਦਾ, ਉੱਥੇ 15 ਦੇਣਾ ਮਹੀਨਾ 2 ਮਹੀਨੇ ਇਹ
ਉਹ ਇੱਥੇ ਫਿਰ ਰੇਅਰ ਹੁੰਦੇ ਨੇ, 2, 4, 5, 10 ਹੋ ਗਏ ਬਣਾਤੇ ਜਿਹੜੇ। ਹੁਣ ਜੇ ਇੱਥੇ ਵੀ 100 200 ਹੋਊਗਾ, ਫੇਰ ਤਾਂ ਟਾਈਮ ਨਹੀਂ ਬਣਨਾ ਨਾ ਜੀ।
ਠੀਕ ਹੈ ਜੀ, ਓਕੇ।
ਠੀਕ ਹੈ ਨਾ ਜੀ।
ਭਾਜੀ, ਫੋਨ ਥੱਲੇ ਰੱਖਿਓ ਪਲੀਜ਼। ਹਾਂਜੀ ਸਰਾਜ ਜੀ, ਅੱਜ ਜਿਹੜਾ ਕੈਂਪ ਲੱਗਿਆ ਇੱਥੇ ਹਲਕਾ ਪੂਰਬੀ ਦੇ ਵਿੱਚ ਵਾਰਡ ਨੰਬਰ 6, 5, ਕਿਹੜੇ ਕਿਹੜੇ ਕੰਮ ਹੋਣਗੇ?
ਵਿਧਾਨ ਸਭਾ ਹਲਕਾ ਪੂਰਬੀ ਦੀ ਪੂਰੀ ਸੰਗਤ ਨੂੰ, ਸਤਿਕਾਰਯੋਗ ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਭੈਣਾਂ, ਨੌਜਵਾਨਾਂ, ਵੀਰਾਂ ਨੂੰ ਬੇਨਤੀ ਕਰਦਾ, ਵਧਾਈ ਦਿੰਦਾ ਵਾਂ। ਔਰ ਜਿਹੜਾ ਵਿਧਾਨ ਸਭਾ ਹਲਕਾ ਪੂਰਬੀ ਚ ਅੱਜ ਆਪ ਦੀ ਸਰਕਾਰ ਆਪ ਦੇ ਦੁਆਰ ਕੈਂਪ ਲੱਗਿਆ ਵਾ, ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਜੋ ਇੱਕ ਮਿਸ਼ਨ ਚਾਲੂ ਕੀਤਾ ਹੈ, ਆਪ ਦੀ ਸਰਕਾਰ ਆਪ ਦੇ ਦੁਆਰ ਜਾ ਕੇ ਕੰਮ ਕਰੂਗੀ। ਤੇ ਔਰ ਅੱਜ ਇਸ ਤਰ੍ਹਾਂ ਮਤਲਬ ਕਿ ਅਨੇਕਾਂ ਕੈਂਪ ਲੱਗ ਚੁੱਕੇ ਨੇ, ਹੋਰ ਵੀ ਕੈਂਪ ਲੱਗ ਵੀ ਰਹੇ ਨੇ, ਲੱਗਦੇ ਵੀ ਰਹਿਣਗੇ। ਤੇ ਅੱਜ 5 ਔਰ 6 ਨੰਬਰ ਵਾਰਡ 'ਚ ਕੈਂਪ ਲੱਗਿਆ ਤੇ ਕੱਲ ਨੂੰ ਔਰ 16 ਔਰ 17 ਦੇ ਵਿੱਚ, 9 ਔਰ 10 ਦੇ ਵਿੱਚ ਕੈਂਪ ਲੱਗਣ ਜਾ ਰਿਹਾ। ਉਸ ਤੋਂ ਬਾਅਦ ਹਰ 2 ਦਿਨ ਛੱਡ ਕੇ ਕੈਂਪ ਲੱਗ ਰਿਹਾ ਵਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ 1076 ਤੇ ਇੱਕ ਨੰਬਰ ਜਾਰੀ ਕਰਕੇ 43 ਸੁਵਿਧਾ ਦਿੱਤੀਆਂ ਨੇ, ਉਸ ਤੋਂ ਇਲਾਵਾ ਵੀ ਹੋਰ ਆਉਣ ਵਾਲੇ ਸਮੇਂ ਦੇ ਵਿੱਚ 1076 ਤੇ ਸਾਰੀਆਂ ਸੁਵਿਧਾ ਮੁਹੱਈਆ ਹੋਣਗੀਆਂ। ਮੇਨ ਮਕਸਦ ਕੀ ਹੈ ਸਰਕਾਰ ਦਾ? ਆਪ ਦੀ ਸਰਕਾਰ ਆਪ ਦੇ ਦੁਆਰ, ਵੀ ਜਿਵੇਂ ਅਸੀਂ ਵੋਟਾਂ ਮੰਗਣ ਜਾਂਦੇ ਹਾਂ ਲੋਕਾਂ ਦੇ ਘਰ ਘਰ ਜਾ ਕੇ, ਇਸੇ ਤਰ੍ਹਾਂ ਹੀ ਲੋਕਾਂ ਦੇ ਘਰ ਜਾ ਕੇ ਸਰਕਾਰ ਕੰਮ ਕਰੇ। ਪਹਿਲਾਂ ਦਿੱਲੀ ਦੇ ਵਿੱਚ ਕਰ ਰਹੀ ਹੈ ਤੇ ਹੁਣ ਪੰਜਾਬ ਦੇ ਵਿੱਚ ਕਰ ਰਹੀ ਹੈ।
ਸਰ, ਜਿਵੇਂ ਤੁਸੀਂ ਕਿਹਾ ਵੀ ਘਰ ਘਰ ਜਾ ਕੇ ਜਿਹੜੇ ਆ ਅਫਸਰ ਸਾਹਿਬਾਨ ਉੱਥੇ ਜਾ ਕੇ ਉਹ ਲੋਕਾਂ ਦੀਆਂ ਮੁਸ਼ਕਲਾਂ ਸੁਣਨਗੇ, ਉਹਨਾਂ ਦਾ ਕੰਮ ਕਰਨਗੇ, ਫਿਰ ਤੁਸੀਂ ਇਹ ਕੈਂਪ ਕਿਉਂ ਲਗਾ ਰਹੇ ਹੋ?
1076 ਤੇ 43 ਸੁਵਿਧਾ ਦਿੱਤੀਆਂ ਨੇ ਹਜੇ ਜਿਹੜੀਆਂ ਘਰ ਘਰ।
ਪਰ ਸਰ, ਤੁਹਾਡੇ ਮੁਲਾਜ਼ਮ ਜਿਹੜੇ ਆ ਉਹ 43 ਨਹੀਂ ਨਜ਼ਰ ਆ ਰਹੇ ਉਰੇ।
ਮੇਰੀ ਬੇਨਤੀ ਸੁਣ ਲਓ, 1076 ਤੇ 43 ਸੁਵਿਧਾ ਦਿੱਤੀਆਂ ਨੇ। ਬਾਕੀ ਜਿਹੜੇ ਕੰਮ ਰੁਕੇ ਸੀ ਪੁਰਾਣੇ ਸਮੇਂ ਦੇ, ਇਸ ਕਰਕੇ ਕੈਂਪ ਲਾ ਕੇ ਉਹ ਖਤਮ ਕਰ ਰਹੇ ਆ। ਤੇ ਉਸ ਤੋਂ ਬਾਅਦ 1000 ਜਿਹੜੇ 76 ਆ, ਉਹਦੇ ਤੇ ਸਾਰੀਆਂ ਸੁਵਿਧਾ ਆਉਣ ਵਾਲੇ ਸਮੇਂ 'ਚ 100 ਤੋਂ 100% ਉਹਦੇ ਤੇ ਮਿਲ ਕੇ ਜਾਰੀ ਹੋਣਗੀਆਂ। 1076 ਤੋਂ ਤੁਸੀਂ ਫੋਨ ਕਰੋਗੇ, ਤੁਹਾਡੇ ਘਰੇ ਮੁਲਾਜ਼ਮ, ਸਰਕਾਰੀ ਮੁਲਾਜ਼ਮ ਘਰੇ ਕੰਮ ਕਰਨ ਆਊਗਾ। ਆਉਣ ਵਾਲੇ ਸਮੇਂ 'ਚ ਜਿਹੜਾ 74 ਸਾਲ ਦਾ ਸਿਸਟਮ ਖਰਾਬ ਹੋਇਆ, ਉਹਨੂੰ ਸਹੀ ਕਰ ਰਹੇ ਆ, ਕਿਉਂਕਿ ਸਹੀ ਕਰਨ ਨੂੰ ਸਮਾਂ ਜ਼ਰੂਰ ਲੱਗ ਰਿਹਾ। 1.75 ਸਾਲ 'ਚ ਜੋ ਰਿਕਾਰਡ ਤੋੜ ਆਮ ਆਦਮੀ ਪਾਰਟੀ ਸਰਕਾਰ ਨੇ ਕੰਮ ਕੀਤੇ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਨੇ ਕੰਮ ਕੀਤੇ ਆ, ਪਿਛਲੇ 15 ਸਾਲ 'ਚ ਨਹੀਂ ਹੋਏ। ਅੱਜ ਆਮ ਆਦਮੀ ਪਾਰਟੀ ਤੋਂ, ਸਾਰੇ ਸਰਕਾਰ ਤੋਂ ਖੁਸ਼ ਨੇ ਪੰਜਾਬ ਵਾਸੀ ਔਰ ਆਮ ਆਦਮੀ ਪਾਰਟੀ ਦੇ ਨਾਲ ਖੜੇ ਨੇ।
ਤੇ ਸਰ, ਇੱਕ ਹੋਰ ਜਿਹੜਾ ਤੁਸੀਂ ਕਿਹਾ ਵੀ ਘਰ ਘਰ ਇੱਕ ਜਿਹੜਾ ਰਾਸ਼ਨ ਲੋਕਾਂ ਨੂੰ ਮਿਲੇਗਾ, ਕਿਆ ਉਰੇ ਲੁਧਿਆਣੇ ਦੇ ਵਿੱਚ ਇਹ ਮੁਹਿੰਮ ਹਜੇ ਤੱਕ ਤੁਸੀਂ ਕੋਈ ਨਜ਼ਰ ਨਹੀਂ ਆਈ ਹੈਗੀ?
ਭੈਣ ਜੀ, ਜਦੋਂ ਬੱਚਾ ਜਨਮ ਲੈਂਦਾ ਵਾ, ਇੱਕ ਦਿਨ 'ਚ ਵੱਡਾ ਨਹੀਂ ਹੋ ਜਾਂਦਾ ਵਾ। ਹਜੇ ਥੋੜੇ ਦਿਨ ਹੋਏ ਨੇ, ਉਦੋਂ ਮਗੇ ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਉਹ ਮੁਹਿੰਮ ਸ਼ੁਰੂ ਕੀਤੀ ਹੈ। ਇੱਕ ਦਿਨ 'ਚ ਸਾਰਾ ਕੁਝ ਨਹੀਂ ਹੋ ਸਕਦਾ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਘਰ ਘਰ ਰਾਸ਼ਨ ਵੀ ਪਹੁੰਚੂਗਾ, ਘਰੇ ਜਾ ਕੇ ਜਨਮ ਸਰਟੀਫਿਕੇਟ ਬਣੂਗਾ, ਘਰੇ ਜਾ ਕੇ ਰਾਸ਼ਨ ਕਾਰਡ ਬਣੂਗਾ, ਘਰੇ ਜਾ ਕੇ ਆਧਾਰ ਕਾਰਡ ਬਣੂਗਾ, ਸਾਰਾ ਘਰ ਜਾ ਕੇ ਹੋਊਗਾ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹਾਂ ਬਈ ਸਾਰੀਆਂ ਸੁਵਿਧਾਵਾਂ ਮਿਲ ਰਹੀਆਂ ਹੈ, ਸਰਕਾਰ ਬਣੀ ਨੂੰ ਬਹੁਤ ਦੇਰ ਹੋ ਗਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਮਹਿਲਾਵਾਂ ਨੂੰ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਇਆ ਦੇਣਾ, ਕਿਆ ਉਹ ਹਜੇ ਤੱਕ ਮੁਹਿੰਮ ਕਿਉਂ ਨਹੀਂ ਲੱਗੀ?
ਸਤਿਕਾਰ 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 ਸਤਿਕਾਰਯੋਗ ਭੈਣ ਜੀ, ਸਤਿਕਾਰਯੋਗ ਭੈਣ ਜੀ, 1.75 ਸਾਲ ਦੇ ਵਿੱਚ ਜਿੰਨੀਆਂ ਗਰੰਟੀਆਂ ਤੇ ਸ਼ੁਰੂਆਤ ਹੋ ਗਈ। 600 ਯੂਨਿਟ ਦੀ ਗਰੰਟੀ 6 ਮਹੀਨੇ ਦੇ ਵਿੱਚ ਸ਼ੁਰੂਆਤ ਹੋ ਗਈ ਆ। ਪਹਿਲੀਆਂ ਸਰਕਾਰਾਂ ਕੀ ਕਰਦੀਆਂ ਸੀ? 4.5 ਸਾਲ ਜਦੋਂ ਪੂਰੇ ਹੋ ਜਾਂਦੇ ਸੀਗੇ, ਜਦੋਂ ਸਰਕਾਰ ਦੇ ਮੁੜ ਕੇ ਦੁਬਾਰਾ ਵੋਟਾਂ ਮੰਗਣੀਆਂ ਹੁੰਦੀਆਂ ਸੀ, ਇੱਕ ਮਿੰਟ ਮੇਰੀ ਬੇਨਤੀ ਸੁਣ ਲਓ, ਜਦੋਂ ਦੁਬਾਰਾ ਵੋਟਾਂ ਮੰਗਣੀਆਂ ਹੁੰਦੀਆਂ ਸੀ ਉਦੋਂ ਮਤਲਬ ਕਿ ਕੰਮ ਚਾਲੂ ਹੁੰਦੇ ਸੀਗੇ। ਸਾਡੀ ਸਰਕਾਰ ਨੇ 600 ਯੂਨਿਟ ਹਰ ਘਰ ਵਾਸਤੇ ਫ੍ਰੀ 6 ਮਹੀਨੇ ਹੀ ਦੇਤਾ। ਆਮ ਆਦਮੀ ਕਲੀਨਿਕਾਂ 800 ਬਣ ਗਈਆਂ ਨੇ। ਤੀਜੀ ਗਰੰਟੀ ਸੀਗੀ ਜਿਹੜੀ ਨੌ ਮਤਲਬ ਕਿ ਜਿਹੜੇ ਸਾਡੇ ਫੌਜੀ ਜਵਾਨ ਬਾਰਡਰ ਤੇ ਮਤਲਬ ਕਿ ਪਹਿਰਾ ਦੇ ਰਹੇ ਨੇ, ਜਿਹਦੇ ਕਰਕੇ ਅਸੀਂ ਚੈਨ ਦੀ ਨੀਂਦ ਸੌ ਰਹੇ ਹਾਂ, ਉਹਦੇ ਵਾਸਤੇ 1 ਕਰੋੜ ਦਾ ਵਾਅਦਾ ਕੀਤਾ ਸੀ। ਜਿੰਨੇ ਫੌਜੀ ਸਾਡੇ ਸ਼ਹੀਦ ਹੋਏ ਨੇ, ਮੁੱਖ ਮੰਤਰੀ ਸਾਹਿਬ ਕਰੋੜ ਕਰੋੜ ਰੁਪਈਆ ਜਾ ਕੇ ਘਰੇ ਦੇ ਕੇ ਆਏ ਨੇ। ਪਹਿਲਾਂ ਕੀ ਹੁੰਦਾ ਸੀਗਾ? 15 ਅਗਸਤ ਸਾਲ ਬਾਅਦ ਆਉਂਦਾ ਸੀ, 15 ਅਗਸਤ ਨੂੰ ਇੱਕ ਸਿਲਾਈ ਮਸ਼ੀਨ ਉਹਦੀ ਵਿਧਵਾ ਨੂੰ ਦਿੱਤੀ।
ਨੇ ਅੱਜ ਕੈਂਪ ਲੱਗਿਆ ਵਾ, ਕਿਹੜੇ ਕਿਹੜੇ ਹੱਲ ਹੋ ਰਹੇ ਆ ਜਨਤਾ ਦੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਤਸ਼ੀਦ ਗੁਪਤਾ, ਮੈਂ district vice president Aam Aadmi Party youth wing Ludhiana. ਅੱਜ ਜਿਹੜੀ ਕਿ ਮਾਨ ਸਾਹਿਬ ਵੱਲੋਂ ਮੁਹਿੰਮ ਚੱਲੀ ਹੈ ਸਰਕਾਰ ਤੁਹਾਡੇ ਦੁਆਰ, ਜਿਹੜੀ ਕਿ ਮੁਹਿੰਮ ਚੱਲੀ ਹੈ ਸਰਕਾਰ ਤੁਹਾਡੇ ਦੁਆਰ, ਉਹਦੇ ਤਹਿਤ ਅੱਜ ਵਾਰਡ ਨੰਬਰ 5 ਔਰ 6 ਦਾ ਕੰਬਾਈਨਡ ਕੈਂਪ ਲੱਗਿਆ ਕੈਲਾਸ਼ ਨਗਰ ਰੋਡ ਤੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਕਿ ਜਦੋਂ ਸਰਕਾਰੀ ਮਹਿਕਮਿਆਂ 'ਚ ਲੋਕ ਜਾਂਦੇ ਆ, ਉਹਨਾਂ ਨੂੰ ਬਹੁਤ ਖੱਜਲ ਖੁਆਰ ਹੋਣਾ ਪੈਂਦਾ, ਉਹਨਾਂ ਨੂੰ ਬੜੀਆਂ ਦਿੱਕਤਾਂ ਆਉਂਦੀਆਂ। ਉਸ ਦੇ ਤਹਿਤ ਜੋ ਕਿ ਅੱਜ ਤੱਕ 70 ਸਾਲਾਂ 'ਚ ਸਰਕਾਰਾਂ ਨੇ ਨਹੀਂ ਸੋਚਿਆ, ਉਸ ਦੇ ਤਹਿਤ ਅੱਜ ਮਾਨ ਸਾਹਿਬ ਨੇ ਸੋਚ ਕੇ, ਲੋਕਾਂ ਬਾਰੇ ਸੋਚ ਕੇ ਕੈਂਪ ਲਾਣੇ ਸ਼ੁਰੂ ਕੀਤੇ ਆ, ਜੋ ਕਿ ਅੱਜ ਤੱਕ ਕਦੇ ਨਹੀਂ ਹੋਇਆ। ਤੇ ਬੜਾ ਹੀ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ ਕਿ ਉਹਨਾਂ ਨੇ ਲੋਕਾਂ ਬਾਰੇ ਸੋਚਿਆ। ਤੇ ਤੁਸੀਂ ਦੇਖ ਸਕਦੇ ਹੋ, ਹਰ ਮਹਿਕਮੇ ਦੇ, ਹਰ ਡਿਪਾਰਟਮੈਂਟ ਦੇ ਅਫਸਰ ਬੈਠੇ ਨੇ। ਕਿਸੇ ਨੂੰ ਵੀ ਕੋਈ ਅਗਰ ਪਰੇਸ਼ਾਨੀ ਆ, ਉਹ ਇੱਥੇ ਆ ਕੇ ਆਪਣਾ ਹੱਲ ਕਰਵਾਉਂਦਾ ਤੇ ਮੌਕੇ ਤੇ ਹੀ ਉਹਦਾ ਹੱਲ ਹੁੰਦਾ।
ਕਿੰਨੇ ਤਰ੍ਹਾਂ ਦੇ ਅਫਸਰ ਸਾਹਿਬਾਨ ਅੱਜ ਆਏ ਹੋਏ ਆ?
ਜਿੱਥੇ ਤੱਕ ਮੈਂ ਦੇਖ ਰਿਹਾ, 50 ਤਰ੍ਹਾਂ ਦੇ ਡਿਪਾਰਟਮੈਂਟ ਇੱਥੇ ਬੈਠੇ ਨੇ, ਚਾਹੇ ਉਹ ਫੂਡ ਸਪਲਾਈ ਮਹਿਕਮਾ ਹੋਵੇ, ਚਾਹੇ ਕਾਰਪੋਰੇਸ਼ਨ ਹੋਵੇ, ਚਾਹੇ ਸੁਵਿਧਾ ਕੇਂਦਰ ਹੋਵੇ, ਚਾਹੇ ਵਾਟਰ ਸਪਲਾਈ ਹੋਵੇ, ਚਾਹੇ ਸੀਵਰੇਜ ਹੋਵੇ, ਹਰ ਤਰ੍ਹਾਂ ਦਾ ਮਹਿਕਮੇ ਦਾ ਬੰਦਾ ਇੱਥੇ ਬੈਠਾ ਤੇ ਲੋਕਾਂ ਦਾ ਮੌਕੇ ਤੇ ਹੱਲ ਕਰ ਰਹੇ ਨੇ ਤੇ ਇਹ ਬਹੁਤ ਵੱਡੀ ਗੱਲ ਆ।
ਕਿੰਨੇ ਵਜੇ ਤੱਕ ਕੈਂਪ, ਕਿੰਨੇ ਵਜੇ ਤੱਕ ਆ?
ਕੈਂਪ ਜਿਹੜਾ 4 ਵਜੇ ਤੱਕ ਆ, ਤੇ ਪਰ ਜੇ ਲੋਕ ਆਉਂਦੇ ਰਹਿਣਗੇ ਤਾਂ ਉਹਨਾਂ ਦੀ ਮੁਸ਼ਕਿਲਾਂ ਦਾ ਹੱਲ ਹੋਊਗਾ। ਜੇ ਇਹ ਨਹੀਂ ਹੈਗਾ ਵੀ ਜੇ 4 ਵਜੇ ਤੱਕ ਕੈਂਪ ਆ ਤੇ ਜੇ ਲੋਕ ਖੜੇ ਹੋਣਗੇ ਤਾਂ ਉਹ ਬੰਦ ਕਰ ਦੇਣਗੇ, ਨਹੀਂ। ਜਦੋਂ ਤੱਕ ਲੋਕਾਂ ਨੂੰ ਪੂਰੀ ਸੰਤੁਸ਼ਟੀ ਨਹੀਂ ਹੋ ਜਾਂਦੀ, ਜਦੋਂ ਤੱਕ ਲੋਕ ਚਲੇ ਨਹੀਂ ਜਾਂਦੇ, ਉਦੋਂ ਤੱਕ ਅਫਸਰ ਸਾਹਿਬਾਨ ਇੱਥੇ ਹੀ ਨੇ।
ਮੈਮ, ਨੂਲਮ ਡਿਪਾਰਟਮੈਂਟ ਤੋਂ ਅਸੀਂ, ਕਾਰਪੋਰੇਸ਼ਨ ਜ਼ੋਨ ਏ ਵਿੱਚੋਂ। ਹਾਂਜੀ ਮੈਮ।
ਤੇ ਮੈਮ, ਕੀ ਕੀ ਤੁਸੀਂ ਅੱਜ ਕਿਸ ਕਿਸ ਸੁਵਿਧਾਵਾਂ ਦੇ ਬਾਰੇ ਤੁਸੀਂ
ਇਸ 'ਚ ਮੈਮ ਨੂਲਮ ਡਿਪਾਰਟਮੈਂਟ PM Svanidhi ਦਾ ਕੈਂਪ ਹੈ ਔਰ ਪਲੱਸ ਵਿਸ਼ਵਕਰਮਾ ਸਕੀਮ ਦਾ।
ਕੈਮਰੇ 'ਚ ਵੀ, ਕੈਮਰੇ 'ਚ ਇੱਧਰ ਵੀ, ਇੱਧਰ ਵੀ ਦੇਖੋ, ਦੋਨੇ ਪਾਸੇ ਦੇਖੋ।
ਹਾਂਜੀ।
ਇਹ ਜਿਹੜੇ ਸਵੈ ਨਿਧੀ ਵਾਲਾ ਵਾ, ਇਹਦੇ ਵਿੱਚ ਕੀ ਕੀ?
ਮੈਮ, ਇਹਦੇ ਵਿੱਚ ਇਹ 10,000 ਦਾ ਲੋਨ ਹੁੰਦਾ, ਰੇਹੜੀ ਫੜੀ ਵਾਲਿਆਂ ਦਾ ਲੋਨ ਹੈ ਇਹ। ਉਹਨਾਂ ਦਾ ਆਧਾਰ ਕਾਰਡ ਨੰਬਰ ਲਿੰਕ ਹੋਣਾ ਚਾਹੀਦਾ ਔਰ ਬੈਂਕ ਸਰਕਾਰੀ ਹੋਣੀ ਚਾਹੀਦੀ ਹੈ। 10,000 ਤੋਂ ਬਾਅਦ 20,000 ਦਾ ਮਿਲਦਾ, 20,000 ਤੋਂ ਬਾਅਦ 50,000 ਦਾ ਮਿਲਦਾ।
ਇਹ ਬੈਂਕਾਂ ਵਾਲੇ ਵੀ ਕੋਈ ਪੈਸੇ ਕੱਟਦੇ ਇਹਦੇ ਵਿੱਚ?
ਨਹੀਂ ਸਰ, ਕੋਈ ਪੈਸਾ ਨਹੀਂ। ਇੱਥੇ ਸਬਸਿਡੀ ਵੀ ਆਉਂਦੀ ਹੈ।
ਕਈ ਵਾਰ ਬੈਂਕ ਵਾਲੇ ਕਹਿੰਦੇ ਵੀ 2000 ਰੁਪਇਆ ਦੇ ਤੋਂ ਕੱਟ ਕੇ ਮਿਲੂਗਾ ਜਾਂ ਕਿੱਦਾਂ।
ਨਹੀਂ ਸਰ, ਇੱਦਾਂ ਕੋਈ ਨਹੀਂ। ਇੱਕ ਅੱਧੀ ਬੈਂਕ ਦੀ ਪ੍ਰੋਬਲਮ ਆਈ ਸੀ, ਪਰ ਅਸੀਂ ਰੀਸੋਲਵ ਕਰ ਦਿੱਤੀ ਸੀ ਉਹਨਾਂ ਦੀ।
ਹੁਣ ਠੀਕ ਹੋ ਗਈ ਜੀ ਇਹ ਪ੍ਰੋਬਲਮ?
ਹਾਂਜੀ।
ਇਸ ਤੋਂ ਇਲਾਵਾ ਜਿਹੜੇ ਸੈਲਫ ਹੈਲਪ ਗਰੁੱਪ ਬਣਾ ਰਹੇ ਹੋ, ਉਹਦੇ ਵਿੱਚ ਕੀ ਸੁਵਿਧਾ ਹੋਵੇਗੀ?
ਮੈਮ, ਉਹਦੇ ਵਿੱਚ ਇਹ ਕਿ 10 ਲੇਡੀਜ਼ ਦਾ ਗਰੁੱਪ ਬਣਦਾ, ਉਸ ਤੋਂ ਬਾਅਦ ਉਹਨਾਂ ਨੂੰ 10,000 ਦਾ ਫੰਡ ਆਉਂਦਾ। ਜਦੋਂ ਗਰੁੱਪ ਅੱਛੀ ਤਰ੍ਹਾਂ ਚਲਾਉਣ, ਹੁਣ 2 ਲੱਖ ਦਾ ਲੋਨ ਸਟਾਰਟ ਹੋ ਚੁੱਕਾ ਹੈ ਤੇ ਨੈਕਸਟ ਵੀਕ ਅਸੀਂ ਉਹਨਾਂ ਦੀ ਲੈ ਰਹੇ ਹਾਂ ਫਾਰਮ। ਉਸ ਤੋਂ ਬਾਅਦ ਉਹਨਾਂ ਦੇ 2 ਲੱਖ ਦਾ ਜੋ, ਪਰ ਕੰਮ ਜੈਨੂਇਨ ਹੋਣਾ ਚਾਹੀਦਾ, ਕੰਮ ਦੇ ਬਿਹਾਫ ਤੇ ਉਹਨਾਂ ਨੂੰ ਲੋਨ ਮਿਲੇਗਾ 2 ਲੱਖ ਦਾ।
ਇੱਕ ਜਿਹੜਾ ਹੁਣ ਹੋਰ ਚੱਲਿਆ ਹੈਗਾ, ਕਿਸ਼ਤੀ ਬਣਾਉਣ ਵਾਲੇ, ਜਾਲ ਬਣਾਉਣ ਵਾਲੇ, ਇਹਨਾਂ ਦਾ 1 ਲੱਖ ਤੱਕ ਚੱਲ ਰਿਹਾ ਹੈ।
ਹਾਂਜੀ ਮੈਮ, ਵਿਸ਼ਵਕਰਮਾ ਸਕੀਮ ਆਈ ਹੈ ਹੁਣ ਸਾਡੇ ਕੋਲ। ਉਹਦੇ ਵਿੱਚ ਵੀ ਇਹ ਹੈ ਕਿ ਹੱਥ ਨਾਲ ਬੰਦਾ ਕੰਮ ਕਰਦਾ ਹੋਵੇ, ਜਿੱਦਾਂ ਝਾੜੂ ਜਾਂ ਧੋਬੀ ਜਾਂ ਦਰਜੀ, ਸਲੂਨ ਹੈ, ਇਹ ਕੰਮ ਹੱਥ ਨਾਲ ਜਿਹੜਾ ਕਰਦਾ, ਉਹਨਾਂ ਲਈ 3 ਲੱਖ ਦੀ ਸਕੀਮ ਮਿਲੇਗੀ। ਪਹਿਲੇ ਉਹਨਾਂ ਨੂੰ 1 ਲੱਖ ਰੁਪਏ ਮਿਲੇਗਾ, ਜੋ ਕਿ ਉਹਨਾਂ ਨੇ 18 ਮਹੀਨੇ 'ਚ ਵਾਪਸ ਕਰਨਾ, 5% ਵਿਆਜ ਹੈ ਇਹਦੀ। ਉਸ ਤੋਂ ਬਾਅਦ ਉਹਨਾਂ ਨੂੰ 2 ਲੱਖ ਮਿਲੇਗਾ। ਇਹ CSC centre apply ਹੁੰਦੇ ਆ।
ਮੈਡਮ, ਇਹ ਜਿਹੜੇ ਕੰਮ ਹੈ ਇਹ ਜਿੱਦਾਂ ਹੁਣ ਵੋਟਾਂ ਅੱਗੇ ਆ ਰਹੀਆਂ ਐਮਪੀ ਜਾਂ ਉਹਦੇ ਕਰਕੇ ਤਾਂ ਨਹੀਂ, ਵੋਟਾਂ ਤੋਂ ਬਾਅਦ ਵੀ ਹੋਊਗੇ?
ਨਹੀਂ ਸਰ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਇਹ।
ਵੋਟਾਂ ਤੋਂ ਬਾਅਦ ਵੀ ਹੋਣਗੇ ਕੰਮ ਇਹ?
ਤੇ ਇਹ ਜਿਹੜੀ ਸਕੀਮਾਂ, ਇਹ ਸਾਰੀਆਂ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਨੇ ਨਾ?
ਹਾਂਜੀ ਸਰ। ਹਾਂਜੀ ਮੈਮ, ਹਾਂਜੀ।
ਪੰਜਾਬ ਸਰਕਾਰ ਦਾ ਇਹਦੇ ਵਿੱਚ ਕੋਈ ਰੋਲ ਠੀਕ ਹੈ ਜੀ, thank you.
ਨਹੀਂ ਮੈਮ, ਨਹੀਂ। Okay ma'am, thank.
Camp ਬਾਰੇ ਇੱਦਾਂ ਹੈ ਕਿ ਸਾਡੇ ਕੋਲ ਸਾਰੇ ਜਨਮ, ਡੈਥ, ਬਰਥ, SC, BC ਸਾਰੇ ਸਰਟੀਫਿਕੇਟ ਆਪਣੇ ਕੋਲ ਅਪਲਾਈ ਹੁੰਦੇ ਨੇ ਇੱਥੇ।
ਅੱਛਾ ਜੀ, ਕਿੰਨੀ ਦੇਰ ਦਾ ਕੈਂਪ ਲੱਗਿਆ?
ਹਾਂਜੀ, ਸਰ, ਇਹ ਸਵੇਰੇ 9 ਵਜੇ ਤੋਂ ਚੱਲ ਰਿਹਾ, ਹਾਲੇ ਤੱਕ ਤਾਂ ਫਿਲਹਾਲ ਚੱਲ ਹੀ ਰਿਹਾ ਵਾ।
ਕਿੰਨੇ ਕੁ ਲੋਕ ਸਵੇਰ ਦੇ ਕੈਂਪ ਤੇ ਆ ਚੁੱਕੇ ਨੇ?
ਸਰ, ਆ ਗਏ ਹੋਣੇ 100 150 ਆਪਣੇ ਕੋਲ ਬੰਦਾ, ਅਸੀਂ ਭੁਗਤਾ ਚੁੱਕੇ ਹਾਂ ਸਵੇਰ ਦਾ।
ਤੇ ਨੈਟ ਦੀ ਪ੍ਰੋਬਲਮ ਵੀ ਕੋਈ ਆਈ ਸੀ ਇੱਥੇ?
ਨਹੀਂ ਸਰ, ਨੈਟ ਵੈਸੇ ਤਾਂ ਸਾਡੇ ਫੋਨ ਨਾਲ ਹੀ ਕਨੈਕਟ ਚੱਲ ਰਹੇ ਨੇ ਫਿਲਹਾਲ ਹਾਲੇ ਤੱਕ ਤਾਂ।
ਸਰ, ਲੋਕ ਕਹਿ ਰਹੇ ਸੀ ਨਾ, ਮਹਿਲਾਵਾਂ ਕਾਫੀ ਕਹਿੰਦੀਆਂ ਨੈਟ
ਸਰ, ਉਹ ਆਧਾਰ ਦਾ ਸਿਸਟਮ ਸੀਗਾ, ਥੋੜਾ ਸਲੋ ਚੱਲ ਰਿਹਾ ਸੀ, ਉਹਦੇ ਕਰਕੇ ਆਧਾਰ ਦਾ ਸਿਸਟਮ ਹਾਲੇ ਇੱਥੇ ਚੱਲਿਆ ਨਹੀਂ ਹੈਗਾ, ਤਾਂ ਹੀ ਸਾਡੇ ਕੋਲ ਐਸਸੀ ਬੀਸੀ ਡੈਥ ਬਰਥ ਦੀਆਂ ਫਾਈਲਾਂ ਜ਼ਿਆਦਾ।